ਲਓ ਵੀ ਮਿੱਤਰੋ, ਅੱਜ ਗੱਲ ਕਰਾਂਗੇ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਦੇ ਵਿਆਹ ਦੀ। ਅੱਜ ਬਾਈ ਅਮਰ ਸਿੰਘ ਚਮਕੀਲਾ ਦੀ ਮੂਵੀ ਦੇ ਕੁਝ ਹੋਰ ਵੀਡੀਓ ਸੀਨ ਜਿਹੜੇ ਜਾਰੀ ਕੀਤੇ ਗਏ ਆ ਦਲਜੀਤ ਦੋਸਾਂਝ ਦੇ ਸੋਸ਼ਲ ਸਾਈਟ ਦੇ ਉੱਤੇ, ਜਿਹਦੇ ਵਿੱਚ ਦਲਜੀਤ ਦੋਸਾਂਝ ਮਹੰਤਾਂ ਦੇ ਨਾਲ ਭੰਗੜਾ ਪਾਉਂਦੇ ਦਿਖਾਏ ਗਏ ਆ। ਇੱਥੇ ਅਸੀਂ ਤੁਹਾਡੇ ਨਾਲ ਇੱਕ ਵਾਕਿਆ ਸ਼ੇਅਰ ਕਰਨਾ ਚਾਹੁੰਦੇ ਹਾਂ ਕਿ ਜਦੋਂ ਬਾਈ ਅਮਰ ਸਿੰਘ ਚਮਕੀਲੇ ਦਾ ਬੀਬਾ ਅਮਰਜੋਤ ਦੇ ਨਾਲ ਵਿਆਹ ਹੁੰਦਾ ਤੇ ਉਹ ਫਗਵਾੜੇ ਰੁਕਦੇ ਆ ਕੇਸਰ ਸਿੰਘ ਟਿੱਕੀ ਦੇ ਘਰ, ਤੇ ਉਦੋਂ ਜਦੋਂ ਆਂਢ ਗੁਆਂਢ ਨੂੰ ਭਿਣਕ ਲੱਗ ਜਾਂਦੀ ਆ ਕਿ ਇੱਥੇ ਵਿਆਹ ਹੋਇਆ ਆ, ਤਾਂ ਇਹ ਗੱਲ ਹੌਲੀ ਹੌਲੀ ਜਿਹੜੀ ਮਹੰਤਾਂ ਤੱਕ ਪਹੁੰਚ ਜਾਂਦੀ ਆ। ਤੇ ਜਦੋਂ ਮਹੰਤ ਵਧਾਈ ਲੈਣ ਦੇ ਲਈ, ਬਾਈ ਅਮਰ ਸਿੰਘ ਚਮਕੀਲੇ ਦਾ ਵਿਆਹ ਹੋਇਆ ਹੁੰਦਾ, ਵਧਾਈ ਲੈਣ ਲਈ ਕੇਸਰ ਸਿੰਘ ਟਿੱਕੀ ਦੇ ਘਰ ਆ ਜਾਂਦੇ ਆ। ਜਦੋਂ ਕੇਸਰ ਸਿੰਘ ਟਿੱਕੀ ਦੇ ਘਰ ਆ ਕੇ ਮਹੰਤ ਗਾਉਣ ਵਜਾਉਣ ਸ਼ੁਰੂ ਕਰਦੇ ਆ, ਤਾਂ ਕੇਸਰ ਸਿੰਘ ਟਿੱਕੀ ਦੀ ਜਿਹੜੀ ਮਾਤਾ ਨਸੀਬ ਕੌਰ ਆ, ਉਹ ਮਹੰਤਾਂ ਨੂੰ, ਉਹਨਾਂ ਖੁਸਰਿਆਂ ਨੂੰ ਜਿਹੜਾ ਵਧਾਈ ਦੇ ਰੂਪ ਦੇ ਵਿੱਚ ਕਣਕ ਜਾਂ ਹੋਰ ਜੋ ਜੋ ਵੀ ਸ਼ਗਨ ਦੇ ਰੂਪ 'ਚ ਦੇਣਾ ਹੁੰਦਾ, ਉਹ ਜਦੋਂ ਦਿੰਦੇ ਆ, ਤਾਂ ਜਦੋਂ ਮਹੰਤ ਗੀਤ ਗਾ ਰਹੇ ਹੁੰਦੇ ਆ, ਕੁਦਰਤੀ ਉਹ ਚਮਕੀਲੇ ਦਾ ਗੀਤ ਟਕੂਏ ਤੇ ਟਕੂਆ ਗਾਉਣ ਲੱਗ ਜਾਂਦੇ ਆ। ਤੇ ਚਮਕੀਲਾ ਵੀ ਉਹਦੇ ਵਿੱਚ ਜਿਹੜੇ ਮੁੰਡੇ ਵਾਲੇ ਬੋਲ ਹੁੰਦੇ, ਉਹਨੂੰ ਚਮਕੀਲਾ ਗਾਉਣਾ ਸ਼ੁਰੂ ਕਰ ਦਿੰਦਾ। ਜਦੋਂ ਇੱਕ ਹੋਰ ਗੀਤ ਮਹੰਤ ਗਾਉਂਦੇ ਆ ਤਾਂ ਉਹ ਵੀ ਚਮਕੀਲਾ ਗਾਉਣਾ ਸ਼ੁਰੂ ਕਰ ਦਿੰਦਾ। ਉਹਨਾਂ ਨੂੰ ਸ਼ੱਕ ਪੈ ਜਾਂਦਾ ਕਿਤੇ ਚਮਕੀਲਾ ਹੀ ਤਾਂ ਨਹੀਂ। ਫਿਰ ਜਦੋਂ ਕੇਸਰ ਸਿੰਘ ਟਿੱਕੀ ਦੀ ਮਾਤਾ ਉਹਨਾਂ ਨੂੰ ਦ- ਮਹੰਤਾਂ ਨੂੰ ਦੱਸਦੀ ਆ ਕਿ ਹਾਂ, ਇਹ ਅਸਲ ਦੇ ਵਿੱਚ ਅਮਰ ਸਿੰਘ ਚਮਕੀਲਾ ਹੀ ਆ, ਤਾਂ ਉਹ ਜਿਹੜੇ ਮਹੰਤ ਆਏ ਹੁੰਦੇ ਵਧਾਈ ਲੈਣ ਲਈ, ਉਹ ਅੜ ਜਾਂਦੇ ਆ ਕਿ ਹੁਣ ਤਾਂ ਅਸੀਂ ਵਧਾਈ ਪੂਰੀ ਲੈ ਕੇ ਜਾਵਾਂਗੇ। ਉਹ ਖੂਬ ਨੱਚਦੇ ਟੱਪਦੇ ਆ ਬਾਈ ਅਮਰ ਸਿੰਘ ਚਮਕੀਲੇ ਦੇ ਨਾਲ, ਤੇ ਐਂਡ ਤੇ ਬਾਈ ਚਮਕੀਲਾ ਉਹਨਾਂ ਨੂੰ ਟਿੱਚਰ ਕਰਕੇ ਕਹਿੰਦਾ ਕਿ ਬਾਬਿਓ, ਹੁਣ ਚਲੇ ਜਾਓ ਤੁਸੀਂ ਜਲਦੀ, ਨਹੀਂ ਤਾਂ ਇਹ ਨਾ ਹੋਵੇ ਮੈਨੂੰ ਤੁਹਾਡੇ ਤੇ ਵੀ ਗਾਣਾ ਬਣਾਉਣਾ ਪੈ ਜਾਵੇ, ਕਿਉਂਕਿ ਬਾਈ ਅਮਰ ਸਿੰਘ ਚਮਕੀਲਾ 'ਚ ਇੱਕ ਇਹ ਖਾਸੀਅਤ ਸੀ ਕਿ ਉਹ ਚੁਟਕੀ ਦੇ ਨਾਲ ਗਾਣਾ ਬਣਾ ਦਿੰਦੇ ਸੀ। ਸੋ ਮਿੱਤਰੋ, ਇਸ ਵੀਡੀਓ ਦੇ ਵਿੱਚ ਜਿਹੜੀਆਂ ਇਹ ਵੀਡੀਓ ਮੈਂ ਤੁਹਾਨੂੰ ਤਸਵੀਰਾਂ ਦਿਖਾ ਰਿਹਾ, ਇੰਜ ਲੱਗਦਾ ਇਸੇ ਹੀ ਹਕੀਕਤ ਨੂੰ ਫਿਲਮ ਦੇ ਵਿੱਚ ਬਿਆਨ ਕੀਤਾ ਹੋਵੇਗਾ। ਬਾਕੀ ਬਾਰਾਂ ਅਪ੍ਰੈਲ ਨੂੰ ਫਿਲਮ ਰਿਲੀਜ਼ ਹੋ ਜਾਣੀ ਆ, ਦੇਖਾਂਗੇ ਇਸ ਸੀਨ ਨੂੰ ਕਿਸ ਤਰ੍ਹਾਂ ਫਿਲਮਾਇਆ ਗਿਆ।